ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, Prince Dairy farm ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਅਸੀਂ ਲੈ ਕੇ ਆਏ ਆ ਪੈਂਤੀ ਲੀਟਰ ਵਾਲੀ ਵੈੜ ਤੇ ਮਗਰ ਵੱਛੀ ਬਹੁਤ ਕਮਾਲ ਦੀ ਆ, ਤੇ ਬਾਕੀ ਲੈਨੇ ਆ ਵੀਰ ਉਹਨਾਂ ਕੋਲ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੂਬੀ ਫਿਰ ਵੀਰ ਜੀ ਵੈੜ ਤੇ ਵੱਡੀ ਵੈੜ ਆ ਹੈਂ, ਤੇ ਵੱਛੀ ਆ ਗਈ ਵੀਰ ਜੀ ਮਗਰ?
ਸੂਫੀ ਸੂਫੀ। ਹਾਂਜੀ ਹਾਂਜੀ। ਵੱਛੀ ਵੱਛੀ ਵੱਛੀ।
ਠੀਕ ਹੈ।
ਹਾਂ, ਵੱਛੀ ਆ ਗਈ। ਆਹ ਵੇਖੋ ਵੱਛੀ ਕਿੱਡੀ ਸੋਹਣੀ।
ਆ ਵੱਛੀ ਜੇ ਮਗਰ, ਬਹੁਤ ਸੋਹਣੀ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ।
ਹਾਂ,
ਤੇ ਬਾਕੀ ਖੋਲੀਏ ਫਿਰ ਵੀਰ ਜੀ ਵੈੜ?
ਇਹ ਵੀਰ ਜੀ ਪਹਿਲਾਂ ਦਾਦੀ ਆ, ਨਿੱਕੇ ਨਿੱਕੇ ਸਿੰਗ ਆ।
ਅੱਛਾ, ਖੋਲੀਏ ਨਾ ਫਿਰ।
ਹਾਂਜੀ ਹਾਂਜੀ, ਖੋਲ ਦਿੰਦੇ।
ਹਾਂਜੀ ਹਾਂਜੀ।
ਸਿੰਗ ਆ, ਕੋਈ ਉਂਝ ਨਹੀਂ ਵਿਚਾਰ।
ਪੂਰੀ ਵੱਡੀ ਵੱਛੀ ਆ, ਵੇਖ ਸਕਦੇ ਜੀ, ਸਿਰਾ ਵੈੜ।
ਹਾਂ,
ਜਾਣ ਦੋ ਜਾਣ।
ਪਿੱਛੇ ਹੋ।
ਲਓ ਜੀ, ਲੇਵਾ ਪੂਰਾ ਟੌਪਰ ਲੱਗਾ, ਟੌਪਰ ਜਿਹਨੂੰ ਆਂਦੇ ਆ ਟੌਪਰ। ਘੁਮਾ ਦਿਓ ਵੀਰ ਜੀ, ਘੁਮਾ ਦਿਓ, ਘੁਮਾ ਦਿਓ। ਰਾਤ ਦਾ ਟਾਈਮ ਹੈ। ਹਾਂ ਵੀ
ਆ ਮਾੜਾ ਮੂੰਹ ਤੋਂ ਵਿਖਾ ਦੇ ਕੋਈ ਇਹ ਨਾ ਭੈਣ ਭਰਾ ਆਖੇ ਵੀ
ਬਾਕੀ ਨਿੱਕਾ ਨਿੱਕਾ ਸਿੰਗ ਆ, ਬਹੁਤ ਵੈਲ ਬੈਡ ਬਰੀਡ ਚ ਆ। ਬਾਕੀ ਸਿੰਗ ਕੇ ਵੀਰ ਭਰਾ ਨੇ ਦਗਾਏ ਨਹੀਂ ਆ।
ਸਿੰਘ ਤੋਂ ਹੀ ਆ ਬਸ।
ਤੇ ਥਣ ਥੁਣ ਬਹੁਤ ਵੀਰ ਜੀ ਸੋਹਣਾ ਲੱਗਾ ਆ, ਵੇਖ ਸਕਦੇ ਹੋ, ਉਨੀ ਗਾਂ ਨੂੰ ਉਨੀ
ਠੰਡੀ ਧੀਰੀ, ਠੰਡੀ ਧੀਰੀ ਵੀਰ ਜੀ, ਨਾਲ ਹੀ ਆ ਵੇਖੋ ਠੰਡੀ ਗੁਲਾਬੀ ਥਣ ਵੇਖੋ ਲੱਗਾ।
ਠੰਡੀ। ਹਾਂਜੀ। ਤੇ ਮਗਰ ਮਗਰ ਵੱਛੀ ਬੜੇ ਕਮਾਲ ਦੀ ਆ ਗਈ ਹੈ,
ਆ ਵੇਖੋ ਥਣ ਗੁਲਾਬੀ ਲੱਗਾ ਜੀ।
ਥਣ ਗੁਲਾਬੀ। ਹਾਂਜੀ। ਤੇ ਵੀਰ ਜੀ ਇਹ ਫਿਰ ਕਦੋਂ ਦੀ ਸੂਈ ਜੇ?
ਇਹ ਸਵੇਰੇ ਸੂਈ ਜੇ, ਸਵੇਰੇ ਸੱਤ ਸੱਤ ਵਜੇ ਸੂਈ।
ਅੱਛਾ, ਅੱਜ ਸੂਈ ਹੈ, ਬਾਈ ਬਾਈ ਤਰੀਕ ਤੇ ਸੂਈ ਆ, ਤੇ ਬਾਈ ਤਰੀਕ ਤੇ ਸੱਤ ਵਜੇ ਸੂਈ ਜੇ, ਤੇ ਬਾਈ ਤਰੀਕ ਤੇ ਵੀਡੀਓ ਬਣਦੀ ਜੇ।
ਹੂੰ ਹੂੰ
ਤੇ ਸਵੇਰੇ ਫਿਰ ਵੀਰ ਜੀ ਕਿੰਨਾ ਕੱਢਿਆ ਬੋਲਾ ਬਾਲਾ?
ਬੌਲਾ ਕੱਢਿਆ ਨੌ ਕਿਲੋ, ਅੱਠ ਨੌ ਕਿਲੋ।
ਅੱਛਾ, ਅੱਠ ਨੌ ਕਿਲੋ ਕੱਢਿਆ ਸੀ ਹਜੇ।
ਹਾਂਜੀ ਹਾਂਜੀ।
ਆਹ ਵੇਖੋ, ਆ ਲੇਵੇ ਲੂਵੇ ਚੋਂ ਬੋਲਾ ਨਿਕਲਿਆ ਆ। ਬਾਕੀ ਸਵੇਰੇ ਕਾਫੀ ਤਿਆਰ ਹੋਈ ਸੀ ਵੈੜ। ਬਾਕੀ ਵੈੜ ਦੁੱਧ ਵਾਲੀ ਆ। ਵੀਰ ਜੀ ਮੁੱਲ ਫਿਰ ਇਹਦਾ ਫੋਨ ਤੇ ਹੀ?
ਮੁੱਲ ਨਹੀਂ ਕਰਨਾ ਇਹਦਾ ਕੋਈ ਨਾ ਨਾ।
ਅੱਛਾ, ਫੋਨ ਤੇ ਹੋਏਗਾ। ਹਾਂਜੀ ਠੀਕ ਆ। ਤੇ ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਆ, ਵੇਖ ਸਕਦੇ ਜੀ। ਤੇ ਅਡਰ ਉਡਰ ਵੀ ਬਹੁਤ ਚੰਗਾ ਆ, ਵੇਖ ਸਕਦੇ ਥਣ ਥੁਣ। ਤੇ ਫਿਰ ਵੀਰ ਜੀ ਮਸ਼ੀਨ ਨਾਲ ਵੀ ਚਵਾਈ ਕਰਾਉਂਦੀ ਆ, ਜਿਹੜਾ ਮਰਜ਼ੀ ਮਸ਼ੀਨ ਨਾਲ ਵੀਰ ਭਰਾ ਕਰੇ।
ਮਸ਼ੀਨ ਨਾ ਮਸ਼ੀਨ ਨਾਲ ਵੀ ਮਸ਼ੀਨ ਨਾਲ ਚੋਵੇ, ਹੱਥ ਨਾਲ ਚੋਵੇ, ਕੋਈ ਇਹਨੂੰ ਵਿਚਾਰ ਨਹੀਂ ਹੈਗੀ ਕੋਈ।
ਠੀਕ ਠੀਕ ਆ, ਠੀਕ ਆ।
ਹਾਂ, ਪਰ ਤੀਹ ਕਿਲੋ ਵਾਲੀ ਜੇ, ਇਹ ਗੱਲ ਹੈ ਤੀਹ ਕਿਲੋ ਵਾਲੀ।
ਅੱਛਾ, ਤੀਹ ਕਿਲੋ ਵਾਲੀ। ਠੀਕ ਠੀਕ ਆ।
ਹਾਂ
ਬਾਕੀ ਹੁਣ ਬੋਲਾ ਵੀ ਸੁਖਣਾ ਚੰਗਾ ਹੋਊਗਾ ਵੈੜ ਕੋ।
ਹਾਂ।
ਬਾਕੀ ਚਾਰੂ ਚੂਰੂ ਆ, ਨਿੱਕਾ ਨਿੱਕਾ ਸਿੰਗ ਆ ਗਿਆ। ਬਾਕੀ ਵੈੜ ਦੁੱਧ ਵਾਲੀ। ਬਾਕੀ ਵੀਰਾਂ ਦਾ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।